ਘਰ 'ਚ ਨਾ ਹੁਣ ਸਰਦਾਰੀ ਕਰ, ਜੋਤ ਗਈ ਹੈ ਨਾ, ਇਹੋ ਤੇਰੇ ਕੋਲ ਮੌਕਾ ਹੀ, ਇਹਨੂੰ ਸਾਂਭ ਲੈ ਚੰਗਾ।
ਠੀਕ ਆ ਮਾਸੀ ਜੀ।
ਮੰਮੀ ਆਪਣੀ ਦੇ ਨਾਲ ਨਾ ਜੀ ਜੀ ਕਰਿਆ ਕਰ, ਸਗੋਂ ਉਹਨੂੰ ਮੰਜੀ ਤੇ ਬਿਠਾ ਕੇ ਨਾ ਰੋਟੀਆਂ ਖਵਾ, ਤੇ ਇਦਾਂ ਕਰ ਵੀ ਜਦੋਂ ਕਦੇ ਬਿਮਾਰ ਮੂਰ ਹੁੰਦੀ ਹੈ ਨਾ, ਲੱਤਾਂ ਬਾਹਾਂ ਘੁੱਟ ਦਿਆ ਕਰ।
ਚੱਲ ਜੋਤ ਗਈ ਐ, ਮੰਮੀ ਨੂੰ ਤਾਂ ਮੈਂ ਆਪਣੇ ਵੱਲ ਕਰ ਹੀ ਲੈਣਾ ਵਾ, ਕਿਉਂਕਿ ਮਾਸੀ ਮੇਰਾ ਸਾਥ ਦੇਣ ਦੀ ਹੁਣ।
ਅੱਗੇ ਤੇ ਰੋਜ਼ ਫੋਨ ਕਰ ਦਿੰਦਾ ਹੁੰਦਾ ਸੀ, ਜਿੱਦਾਂ ਦੀ ਹੁਣ ਬਾਰਡਰ ਤੇ ਡਿਊਟੀ ਲੱਗੀ ਆ ਉਦੋਂ ਦਾ ਹੁਣ ਨਹੀਂ ਆ ਕਰਦਾ।
ਚੱਲ ਮੈਂ ਤੇ ਮਹਾਰਾਜ ਅੱਗੇ ਨਾ ਇਹੋ ਅਰਦਾਸ ਕਰਦੀ ਆ ਵੀ ਵਧੀਆ ਵਧੀਆ ਉੱਧਰੋਂ ਖਬਰ ਆਵੇ ਤੇ ਬਾਰਡਰ ਤੋਂ ਛੇਤੀ ਉੱਥੇ ਆਪਣੀ ਨਾ ਯੂਨਿਟ ਵਿੱਚ ਆ ਜਾਣ, ਪਰ ਮੈਨੂੰ ਹੋਰ ਤਰ੍ਹਾਂ ਜੇ ਹੋਈ ਜਾਣ ਡਿਆ ਵਾ।
ਨਹੀਂ, ਜੇ ਕੋਈ ਗੱਲਬਾਤ ਹੈਗੀ ਆ ਤੇ ਉਹ ਵੀ ਖੁੱਲ ਕੇ ਕਰਨ, ਫੇਰ ਹੀ ਪਤਾ ਲੱਗਦਾ ਆ ਕਿ ਘਰ ਦੇ ਵਿੱਚ ਕੀ ਗੱਲ ਚੱਲਦੀ ਤੇ ਕੀ ਨਹੀਂ ਚੱਲਦੀ। ਐਦਾਂ ਐਵੇਂ ਧੁੱਖ ਧੁਖੀ ਲੱਗੀ ਰਹਿੰਦੀ ਆ, ਨਾ ਤੈਨੂੰ ਸਮਝ ਲੱਗਦੀ ਕਿਸੇ ਗੱਲ ਦੀ ਤੇ ਨਾ ਕੋਈ ਹੋਰ।
ਅਸਲ 'ਚ ਨਾ।
ਐਦਾਂ ਸਗੋਂ ਬੰਦੇ ਦੀ ਟੈਨਸ਼ਨ ਵੱਧ ਜਾਂਦੀ ਆ।